ਸਤਿਗੁਰ ਸਮਝਾਉਂਦੇ ਹਨ ਕਿ ਜੋ ਆਪਣੇ ਮੁਰਸ਼ਿਦ ਦਾ ਹੁਕਮ ਮੰਨਦਾ ਹੈ, ਉਹ ਫਿਰ ਨਫਾ ਜਾਂ ਨੁਕਸਾਨ ਨਹੀਂ ਵੇਖਦਾ, ਕਿਉਂਕਿ ਜਿੱਥੇ ਪਿਆਰ ਹੋਵੇ, ਉੱਥੇ ਨਫਾ ਨੁਕਸਾਨ ਨਹੀਂ ਵੇਖਿਆ ਜਾਂਦਾ। ਨਫਾ ਨੁਕਸਾਨ ਵਪਾਰੀ ਲੋਕ ਵੇਖਦੇ ਹਨ ਕਿ ਕਿੱਥੇ ਸਾਨੂੰ ਨੁਕਸਾਨ ਹੋਣਾ ਹੈ, ਕਿੱਥੇ ਸਾਡਾ ਫਾਇਦਾ ਹੋਣਾ ਹੈ। ਇਹ ਮਾਨਸ ਜਨਮ ਬੜਾ ਅਨਮੋਲ ਹੈ। ਇਸ ਮਾਨਸ ਜਨਮ ਦਾ ਲਾਹਾ ਲੈਣਾ ਚਾਹੀਦਾ। ਅਸੀਂ ਇਸ ਮਾਨਸ ਜਨਮ ਦੇ ਵਿੱਚ ਆ ਕੇ ਕੀਤਾ ਕੀ ਹੈ? ਕਿ ਦੁਨੀਆ ਦੇ ਪਦਾਰਥ ਇਕੱਠੇ ਕੀਤੇ, ਧਨ, ਦੌਲਤ, ਜ਼ਮੀਨ, ਜਾਇਦਾਦ ਇਕੱਠੀ ਕਰ ਲਈ, ਦੁਕਾਨ ਬਣਾ ਲਈ ਆ, ਇੱਕ ਦੁਕਾਨ ਬਣਾਈ ਆ, ਫਿਰ ਦੋ ਦੁਕਾਨ, ਇੱਕ ਦੁਕਾਨ, ਦੋ ਦੁਕਾਨ, ਤਿੰਨ ਦੁਕਾਨ, ਚਾਰ ਦੁਕਾਨ, ਫਿਰ ਪੰਜ ਦੁਕਾਨ, ਹਾਰ ਕੇ ਸ਼ਮਸ਼ਾਨ। ਕੀ ਇਹੋ ਮਾਨਸ ਜਨਮ ਦਾ ਲਾਹਾ ਹੈ ਕਿ ਸਾਰੀ ਉਮਰ ਡਿਪਰੈਸ਼ਨ 'ਚ ਹੀ ਕੱਢਤੀ, ਦੁੱਖਾਂ 'ਚ ਹੀ ਕੱਢਤੀ, ਤਕਲੀਫਾਂ 'ਚ ਹੀ ਕੱਢਤੀ? ਸਾਰੀ ਉਮਰ ਅਸੀਂ ਰਿਸ਼ਤੇਦਾਰਾਂ ਨੂੰ ਮਨਾਉਂਦੇ ਰਹੇ, ਦੁਨੀਆ ਨੂੰ ਵੀ ਮਨਾਉਂਦੇ ਰਹੇ। ਕਾਸ਼ ਕਿ ਕਦੇ ਇੱਕ ਘੜੀ ਵੀ ਰੱਬ ਨੂੰ ਮਨਾਉਣ ਲਈ ਕੱਢੀ ਹੁੰਦੀ। ਕੋਈ ਦੋ ਇਨਸਾਨ ਆਪਸ 'ਚ ਬੈਠੇ ਗੱਲਾਂ ਕਰਨ ਡਏ ਸੀ। ਇੱਕ ਇਨਸਾਨ ਕਹਿੰਦਾ ਵੀ ਸੰਸਾਰ ਦੇ ਵਿੱਚ ਉਹਦੀ ਵਡਿਆਈ ਆ ਜਿਹਦੇ ਕੋਲ ਬਹੁਤ ਸਾਰੀ ਧਨ ਦੌਲਤ ਮਾਇਆ ਹੁੰਦੀ। ਤੇ ਦੂਸਰਾ ਇਨਸਾਨ ਕਹਿੰਦਾ ਵੀ ਨਹੀਂ, ਤੂੰ ਕਹਿੰਦਾ ਵੀ ਮਾਇਆ ਦੀ ਵਡਿਆਈ, ਮੈਂ ਕਹਿੰਦਾ ਜਿਨ ਹਰੀ ਲਿਵ ਲਾਈ। ਮੈਂ ਕਹਿੰਦਾ ਵੀ ਸੰਸਾਰ ਦੇ ਵਿੱਚ ਉਹਦੀ ਵਡਿਆਈ ਆ ਜਿਨ੍ਹਾਂ ਹਰੀ ਦੇ ਨਾਲ, ਰੱਬ ਦੇ ਨਾਲ, ਆਪਣੇ ਗੁਰੂ ਦੇ ਨਾਲ ਲਿਵ ਲਾਈ, ਜਿਨ੍ਹਾਂ ਨੇ ਆਪਣੇ ਗੁਰੂਆਂ ਦਾ ਧਿਆਨ ਕੀਤਾ, ਸੰਸਾਰ ਦੇ ਵਿੱਚ ਉਹਦੀ ਵਡਿਆਈ ਹੁੰਦੀ।